ਪਿੰਡ ਦੇ ਵਿਕਾਸ ਨੂੰ ਰੋਕਣ ਦੇ ਲਈ ਜਾਂ ਉਹਦੇ ਵਿੱਚੋਂ ਖਾਣਾ ਸੀ ਕੁਝ, ਉਹ ਸਾਰਿਆਂ ਨੇ ਘੇਰਾ ਜ਼ਰੂਰ ਪਾਇਆ ਸੀ ਕੁਲਦੀਪ ਨੂੰ ਜੀ, ਸਰਪੰਚ ਹੀ ਹਰਾਉਣ ਦੇ ਲਈ।
ਅੱਜ ਤੁਸੀਂ ਇੱਥੇ ਸਰਪੰਚ ਹੋ, ਇੱਥੇ ਪੁਰਾਣੀਆਂ ਸਰਪੰਚੀਆਂ 'ਚ ਬੜੇ ਪੈਸੇ ਲੱਗਦੇ ਰਹੇ ਆ ਜਾਂ ਕੁਛ, ਤੁਹਾਡਾ ਕੀ ਖਰਚਾ ਹੋਇਆ?
ਹੂੰ।
ਜਾਂ
ਜਦੋਂ ਤੱਕ ਮੈਂ ਜਿਵਾਂਗਾ ਉਹਨਾਂ ਲੋਕਾਂ ਦਾ ਰਿਣੀ ਆ ਜਿਨ੍ਹਾਂ ਨੇ ਦਿਲੋਂ ਤਨੋਂ ਮਨੋਂ ਸਪੋਰਟ ਕੀਤੀ ਬਈ।
ਕਿਹੜੇ ਕਿਹੜੇ ਕੰਮ ਹੈ ਜਿਹੜੇ ਇੱਕ ਨੌਜਵਾਨ ਸਰਪੰਚ ਸੋਚਦਾ ਹੈ ਕਿ ਆਪਾਂ ਜੇ ਦੇਸ਼ ਨੂੰ ਅੱਗੇ ਵਧਾਉਣਾ ਹੈ ਤਾਂ ਆਹ ਕੰਮ ਹੈ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਮੇਰੇ ਪਿੰਡ ਦੇ ਵਿੱਚ ਸਟੇਡੀਅਮ ਨਹੀਂ ਹੈਗਾ, ਸਟੇਡੀਅਮ ਹੋਣਾ ਚਾਹੀਦਾ। ਪੰਚਾਇਤੀ ਜ਼ਮੀਨ ਬਹੁਤ ਆ ਸਾਡੀ, ਉਹ ਨੱਪ ਲਈ, ਪਰ ਉਹ ਛੁਡਵਾਵਾਂਗੇ।
ਜਿਵੇਂ ਚੰਦਭਾਨ ਅੱਜ ਡਿੰਪੀ ਚੰਦਭਾਨ ਦੇ ਨਾਮ ਨਾਲ ਮਸ਼ਹੂਰ ਹੈ, ਆਉਣ ਵਾਲੇ ਸਮੇਂ 'ਚ ਚੰਦਭਾਨ ਅੱਜ ਤੋਂ ਪੰਜ ਸਾਲਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਮਸ਼ਹੂਰ ਹੋ?
ਕਿ ਸਕੂਲ ਹੈ ਜਿਹੜੇ ਉਹ ਪਛੜਦੇ ਜਾ ਰਹੇ ਆ। ਐਜੂਕੇਸ਼ਨ ਨਾਲ ਮੈਨੂੰ ਬੜਾ ਪਿਆਰ ਹੈ ਕਿ ਕਿਉਂ ਨਾ ਸਰਕਾਰੀ ਸਕੂਲ ਨੂੰ ਪ੍ਰਾਈਵੇਟ ਸਕੂਲ ਦੀ ਤਰ੍ਹਾਂ ਹੋ ਜਾਵੇ, ਤੇ ਲਿਪੀ ਪੋਚੀ ਨਾਲ ਸਕੂਲ ਉਹ ਨਹੀਂ ਬਣਦੇ, ਐਜੂਕੇਸ਼ਨ ਨਾਲ ਉਹ ਸਕੂਲਾਂ ਨੂੰ ਜਿਹੜਾ ਸੁਧਾਰਿਆ ਜਾ ਸਕਦਾ।
ਸੁਧਾਰਿਆ ਜਾ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਬੈਠਾ ਹਾਂ ਪਿੰਡ ਚੰਦਭਾਨ। ਚੰਦਭਾਨ ਜਿਸ ਨੂੰ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ, ਡਿੰਪੀ ਚੰਦਭਾਨ ਦਾ ਪਿੰਡ। ਵੱਡਾ ਪਿੰਡ ਹੈ, ਚੰਗੇ ਸਰਦਾਰਾਂ ਦਾ ਪਿੰਡ ਹੈ। ਇੱਥੋਂ ਦੀ ਸਰਪੰਚੀ ਜਿੱਤਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦੀ। ਕਰੋੜਾਂ ਰੁਪਏ ਲੱਗ ਜਾਂਦੇ ਸੀ ਅੱਗੇ ਸਰਦਾਰਾਂ ਦੇ ਸਰਪੰਚੀ ਜਿੱਤਣ ਲਈ। ਤਾਂ ਇਸ ਵਾਰ ਇਹ ਸਰਪੰਚੀ ਜਿਹੜੀ ਸੀਗੀ ਉਹ ਰਿਜ਼ਰਵ ਸੀ, ਐਸਸੀ ਕੋਟੇ ਦਾ ਜਿਹੜਾ ਸਾਡਾ ਕੋਈ ਵੀਰ ਹੈ ਉਹ ਉੱਠ ਸਕਦਾ ਸੀ। ਤਾਂ ਅੱਜ ਮੈਂ ਸਰਪੰਚ ਸਾਹਿਬ ਦੇ ਘਰੇ ਬੈਠਾ, ਚੰਦਭਾਨ ਦਾ ਜੋ ਸਰਪੰਚ ਹੁਣ ਬਣਿਆ ਹੋਇਆ ਬਾਈ ਕੁਲਦੀਪ। ਦੋ ਚਾਰ ਗੱਲਾਂ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਇਸ ਸਰਪੰਚ ਬਾਰੇ। ਹਜੇ ਸਰਪੰਚੀ ਲੰਘੀ ਨੂੰ ਕੁਝ ਦਿਨ ਹੋਏ ਐ, ਲੋਕਾਂ ਦੇ ਹਜੇ ਜਸ਼ਨ ਜਾਰੀ ਆ। ਆਪਾਂ ਵੀਡੀਓ ਵਾਇਰਲ ਹੁੰਦੀਆਂ ਦੇਖਦੇ ਆ ਕਿ ਲੋਕ ਜਸ਼ਨ ਮਨਾ ਰਹੇ ਆ, ਮਨਾਉਣ ਵੀ ਕਿਉਂ ਨਾ, ਕਿਉਂਕਿ ਸਰਪੰਚ ਬਣੇ ਆ। ਪਰ ਜ਼ਿਆਦਾ ਜ਼ਰੂਰੀ ਹੈ ਜੇ ਲੋਕ ਉਹ ਤੋਂ ਬਾਅਦ ਆਪਦੇ ਕੰਮ ਸ਼ੁਰੂ ਕਰ ਦੇਣ। ਤਾਂ ਕਿਸੇ ਸਰਪੰਚ ਨੇ ਹਜੇ ਕੋਈ ਕੰਮ ਕਰਨ ਦਾ ਸੋਚਿਆ ਨਹੀਂ ਹੋਣਾ। ਜਿੱਥੇ ਆਪਾਂ ਕਹਿ ਦਿੰਦੇ ਆ ਵੀ ਜੇ ਐਸਸੀ ਸਰਪੰਚ ਬਣ ਗਿਆ ਤਾਂ ਯਾਰ ਉਹ ਤੋਂ ਪਿੰਡ ਦੇ ਕੰਮ ਨਹੀਂ ਹੋਣੇ, ਤਾਂ ਇਹਨਾਂ ਨੇ ਆ ਜਿਹੜਾ ਪਿੱਛੇ ਕਮਰਾ ਹੈ ਇਹ ਸਿਰਫ ਸਰਪੰਚ ਲਈ ਤਿਆਰ ਕਰਤਾ ਕਿ ਪੰਜ ਸਾਲ ਲਈ ਜਿਹੜੇ ਵੀ ਫੈਸਲੇ ਆ ਭਾਈ ਇੱਥੇ ਹੀ ਹੋਣਗੇ। ਕਮਰੇ 'ਚੋਂ ਹਜੇ ਉਹ ਮਹਿਕ ਆਉਂਦੀ ਹੈ ਜਿਹੜੀ ਨਵੀਆਂ ਇੱਟਾਂ 'ਚੋਂ ਆਉਂਦੀ ਹੁੰਦੀ ਹੈ। ਇਸ ਗਰੀਬ ਕੋਲੇ ਸਿਰਫ ਡੇਢ ਕਨਾਲ ਜਗ੍ਹਾ ਸੀ, ਘਰ ਆਪਦਾ ਟੁੱਟਿਆ ਪਿਆ, ਫਰਸ਼ਾਂ ਟੁੱਟੀਆਂ ਪਈਆਂ, ਪਰ ਇਹ ਡੇਢ ਕਨਾਲ ਜਗ੍ਹਾ ਪੰਜ ਸਾਲਾਂ ਲਈ ਲੋਕਾਂ ਦੇ ਸਪੁਰਦ ਕਰਤੀ ਕਿ ਤੁਸੀਂ ਆਓ ਇੱਥੇ ਤੁਹਾਡੇ ਫੈਸਲੇ ਹੋਣਗੇ। ਅੱਜ ਸਾਡੇ ਨਾਲ ਹੈ ਬਾਈ ਕੁਲਦੀਪ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੋ ਆਪਣੇ ਚੈਨਲ ਤੇ ਦਰਸ਼ਕ ਬਣੇ ਹੋਏ ਆ ਉਹਨਾਂ ਨੂੰ ਮੈਂ ਸਵਾਗਤ ਜੀ ਆਇਆਂ ਕਹਿਣਾ। ਜੋ ਤੁਸੀਂ ਸਾਡੇ ਇੱਥੇ ਪਧਾਰੇ ਹੋ ਤੁਹਾਨੂੰ ਵੀ ਜੀ ਆਇਆਂ ਜੀ।
ਕੁਲਦੀਪ ਬਾਈ, ਪਹਿਲਾਂ ਵੀ ਕੋਈ ਸਿਆਸੀ ਤੁਹਾਡਾ ਰਿਹਾ ਹੈਗਾ ਆਉਣ ਜਾਣ, ਜਾਂ ਸਿਆਸੀ ਕੋਈ ਤੁਹਾਡਾ ਅਹੁਦਾ ਸੀਗਾ, ਜਾਂ ਇਸ ਵਾਰ ਨਵੇਂ ਹੀ ਸਰਪੰਚ ਬਣੇ?
ਨਹੀਂ ਜੀ, ਬਿਲਕੁਲ ਨਵੇਂ ਬਣੇ ਆ ਜੀ, ਮੇਰਾ ਕੋਈ ਸਿਆਸੀ ਅਹੁਦਾ ਨਹੀਂ।
ਔਰ ਮੈਂ ਵੀ ਤੁਹਾਡੇ ਵਾਂਗੂ ਪ੍ਰੈਸ ਮੀਡੀਆ 'ਚ ਹੀ ਕੰਮ ਕਰਦਾ ਜੀ।
ਹੂੰ
ਬਸ ਇੱਥੋਂ ਲੋਕਾਂ ਨੇ ਦੇਖਿਆ ਕਿ ਨਵੀਂ ਸੋਚ ਹੈ, ਨਵਾਂ ਕੁਝ ਕਰਾਂਗੇ, ਬਸ ਇਹੀ ਸੋਚ।
ਕਿੰਨੀ ਉਮਰ ਹੈ ਬਾਈ ਕੁਲਦੀਪ?
ਮੇਰੀ ਹੈਗੀ ਜੀ ਬੱਤੀ ਸਾਲ ਦੀ ਏਜ ਹੈ ਜੀ।
ਪਹਿਲੀ ਵਾਰੀ ਸਰਪੰਚ ਬਣੇ?
ਪਹਿਲੀ ਵਾਰੀ ਸਰਪੰਚ ਬਣੇ ਸੀ।
ਅੱਛਾ, ਕਿੰਨੀਆਂ ਵੋਟਾਂ ਆਪਣੇ ਚੰਦਭਾਨ ਦੀਆਂ?
ਚੰਦਭਾਨ ਦੇ ਜੇਕਰ ਗੱਲ ਕੀਤੀ ਜਾਵੇ, ਸਾਡੇ ਜੇਕਰ ਖੇਤਾਂ ਦੇ ਵਿੱਚ ਹੈਗੀ ਹੈ ਢਾਈ ਤਿੰਨ ਸੌ ਵੋਟ, ਉਦੋਂ ਤੋਂ ਬਿਨਾਂ ਸਾਢੇ ਬੱਤੀ ਸੌ ਤੋਂ ਪਲੱਸ ਵੋਟ ਹੈਗੀ ਹੈ ਜੀ।
ਕਿਹੜੀ ਪਾਰਟੀ ਨਾਲ ਸੰਬੰਧਿਤ ਹੋ ਤੁਸੀਂ, ਜਾਂ ਸਰਪੰਚੀ ਲੜਨ ਵੇਲੇ ਕਿਹੜੀ ਪਾਰਟੀ ਨੇ ਤੁਹਾਡੀ ਮਦਦ ਕੀਤੀ?
ਦੇਖੋ ਜੀ, ਜਦੋਂ ਬਦਲਾਅ ਲੈ ਕੇ ਆਉਣਾ ਸੀ ਉਦੋਂ ਤਾਂ ਅਸੀਂ ਬਦਲਾਵ ਦੇ ਲਈ ਬੜਾ ਪ੍ਰਚਾਰ ਕੀਤਾ, ਤੇ ਅੱਜ ਬਦਲਾਵ ਵਾਲਿਆਂ ਨੂੰ ਜੇ ਕੁਝ ਨਵਾਂ ਹੀ ਸੋਚ, ਨਵਾਂ ਯੂਥ ਕੁਝ ਕਰਨਾ ਚਾਹੁੰਦਾ ਸੀ ਤਾਂ ਉਹ ਚੁੱਭ ਰਿਹਾ ਸੀ।
ਹੂੰ ਹੂੰ
ਜੇਕਰ ਗੱਲ ਜੈਤੋ ਹਲਕੇ ਦੇ ਵਿੱਚ ਕੀਤੀ ਜਾਵੇ ਤਾਂ ਕੁਲਦੀਪ ਸਿੰਘ ਚੁੱਭ ਰਿਹਾ ਸੀ,
ਹੂੰ
ਤੇ ਜੇਕਰ ਗੱਲ ਪਿੰਡ ਦੇ ਕੁਝ ਕੁ ਕਹਿ ਦਈਏ ਚਮਚਿਆਂ ਨੂੰ ਵੀ ਚੁੱਭ ਰਿਹਾ ਸੀ, ਜਿਨ੍ਹਾਂ ਨੇ ਘਪਲੇ ਕਰਨੇ ਸੀ ਜਾਂ ਚੋਰਾਂ ਦੇ ਨਾਲ ਸੰਗ ਰਲ ਕੇ ਜਿਹੜੇ ਕਿ ਪਿੰਡ ਦੇ ਵਿਕਾਸ ਨੂੰ ਰੋਕਣ ਦੇ ਲਈ ਜਾਂ ਉਹਦੇ ਵਿੱਚੋਂ ਖਾਣਾ ਸੀ ਕੁਝ, ਉਹ ਸਾਰਿਆਂ ਨੇ ਘੇਰਾ ਜ਼ਰੂਰ ਪਾਇਆ ਸੀ ਕੁਲਦੀਪ ਨੂੰ ਜੀ ਸਰਪੰਚੀ ਹਰਾਉਣ ਦੇ ਲਈ।
ਹੂੰ ਬਦਲਾਅ ਦੀ ਗੱਲ ਕਰ ਲਈਏ ਤਾਂ ਆਪਾਂ ਸਾਰੇ ਸਮਝਦੇ ਹਾਂ ਵੀ ਆਮ ਆਦਮੀ ਪਾਰਟੀ ਦੀ ਗੱਲ ਹੈ, ਤਾਂ ਕੀ ਆਮ ਆਦਮੀ ਪਾਰਟੀ ਨੇ ਜ਼ੋਰ ਲਾਇਆ ਵੀ ਕੁਲਦੀਪ ਹਰ ਜੇ?
ਹੂੰ ਬਈ ਜੀ, ਜੇ ਗੱਲ ਕੀਤੀ ਜਾਵੇ ਦੋ ਤਾਂ ਪੋਸਟਰ ਚੰਗੇ ਚੰਗੇ ਲੱਗੇ ਸੀ ਵੀ ਇਹ ਆਮ ਆਦਮੀ ਪਾਰਟੀ ਵੱਲੋਂ ਖੜੇ ਹੋਏ ਸੀ।
ਠੀਕ ਹੈ, ਆਪੇ ਹੀ ਬਣਾ ਕੇ ਉਹਨਾਂ ਨੇ ਲਾਤੇ।
ਚਾਹੇ ਪਤਾ ਨਹੀਂ ਐਮਐਲਏ ਨੇ ਕਿਹਾ ਜਾਂ ਨਹੀਂ ਕਿਹਾ, ਪਰ ਉਹਨਾਂ ਦੇ ਪੋਸਟਰਾਂ ਉੱਪਰ ਇਹ ਲੱਗਿਆ ਸੀ ਵੀ ਇਹ ਆਮ ਆਦਮੀ ਪਾਰਟੀ ਵੱਲੋਂ ਖੜੇ ਆ।
ਹੂੰ
ਤਾਂ ਜਦੋਂ ਪਿੰਡ ਦੇ ਲੋਕਾਂ ਨੇ ਇਕੱਠ ਕੀਤਾ ਗਿਆ ਸੀ ਤਾਂ ਉਦੋਂ ਵੀ ਕਹਿੰਦੇ ਸੀ ਵੀ ਭਾਈ ਇਹ ਆਮ ਆਦਮੀ ਪਾਰਟੀ ਵੱਲੋਂ ਖੜੇ ਹੋਏ ਆ ਜੀ, ਵੀ ਇਹਨਾਂ ਨੂੰ ਤੁਸੀਂ ਵੋਟ ਪਾਓ।
ਠੀਕ ਹੈ।
ਤੇ ਜਿਹੜਾ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਪੰਜ ਲੱਖ ਰੁਪਏ ਦੀ ਗ੍ਰਾਂਟ ਆ ਜਿਹੜੀ ਉਹ ਅਸੀਂ ਦੇਵਾਂਗੇ, ਫਿਰ ਪਿੰਡ ਦੇ ਵਿਕਾਸ ਵੀ ਹੋਣਗੇ ਜੀ।
ਹੂੰ
ਜਿਵੇਂ ਹੁਣ ਡਿੰਪੀ ਢਿੱਲੋਂ ਦੇ ਲਈ ਪ੍ਰਚਾਰ ਹੋਇਆ ਵੀ ਕੈਬਨਿਟ ਮੰਤਰੀ ਬਣਾਵਾਂਗੇ ਜੀ, ਉਹਨਾਂ ਦੇ ਕੰਮ ਹੋਣਗੇ ਜੀ।
ਹੂੰ ਹੂੰ ਹੂੰ
ਤਾਂ ਇਹੋ ਸਭ ਕੁਝ ਇੱਥੇ ਵੀ ਚੱਲਿਆ ਸੀ ਤੇ ਇਹੀ ਸਭ ਕੁਝ ਕੀਤਾ ਗਿਆ।
ਹੂੰ
ਤੇ ਹਾਂਜੀ।
ਹੂੰ ਅੱਛਾ ਕੁਲਦੀਪ, ਮੈਂ ਇਹੀ ਗੱਲ ਤੇਥੋਂ ਪੁੱਛਣੀ ਸੀ, ਅੱਜ ਤੁਸੀਂ ਇੱਥੇ ਸਰਪੰਚ ਹੋ, ਇੱਥੇ ਪੁਰਾਣੀਆਂ ਸਰਪੰਚੀਆਂ 'ਚ ਬੜੇ ਪੈਸੇ ਲੱਗਦੇ ਰਹੇ ਆ ਜਾਂ ਕੁਛ, ਤੁਹਾਡਾ ਕੀ ਖਰਚਾ ਹੋਇਆ ਜਾਂ ਕਿੰਨਾ ਕੁ ਪੈਸਾ ਹੈ ਜਿਹੜਾ ਉਹ ਸਰਪੰਚੀ ਲੈਣ ਲਈ ਲੈਣਾ ਲਾਉਣਾ ਪਿਆ?
ਹੂੰ ਜੇ ਮੈਂ ਗੱਲ ਪੈਸੇ ਦੀ ਕਰਾਂ, ਪੈਸੇ ਦੇ ਨਾਲ ਮੈਂ ਸਰਪੰਚੀ ਲੈ ਨਹੀਂ ਸਕਦਾ ਸੀ, ਕਿਉਂਕਿ ਉਹ ਜੇ ਪਿੰਡ ਦੇ ਵਿੱਚ ਦੋ ਚਾਰ ਧਨਾੜ ਹੈਗੇ ਆ ਮੇਰੇ ਪਿੰਡ ਦੇ ਵਿੱਚ,
ਹੂੰ ਹੂੰ
ਜਿਨ੍ਹਾਂ ਵੱਲੋਂ ਕੁਲਦੀਪ ਨੂੰ ਹਰਾਉਣ ਦੇ ਲਈ ਤੇ ਉਹ ਮੈਂਬਰ ਜਿੱਤਣ ਦੀ ਔਕਾਤ ਨਹੀਂ ਰੱਖਦੇ, ਜਿਨ੍ਹਾਂ ਵੱਲੋਂ ਸਰਪੰਚ ਖੜੇ ਕਰ ਦਿੱਤੇ ਗਏ ਵੀ ਕੁਲਦੀਪ ਨੂੰ ਹਰਾਉਣਾ।
ਹੂੰ ਹੂੰ ਹੂੰ
ਹਰਾਉਂਦੇ ਕਿਉਂ ਸੀ? ਕਿਉਂਕਿ ਉਹ ਜਿਵੇਂ ਹਲਕਾ ਰਿਜ਼ਰਵ ਆ ਨਾ, ਤੇ ਐਸੀ ਲੋਕਾਂ ਨੂੰ ਪੈਰ ਦੀ ਜੁੱਤੀ ਸਮਝਦੇ ਆ ਹੁਣ, ਤੇ ਉਹ ਪੈਰ ਦੀ ਜੁੱਤੀ ਬਣਾਉਣਾ ਚਾਹੁੰਦੇ ਸੀ।
ਹੂੰ ਹੂੰ ਹੂੰ
ਕੁਲਦੀਪ ਥੱਲੇ ਨਹੀਂ ਲੱਗਦਾ ਕਿਸੇ ਦੇ, ਧੌਣ ਕਲਮ ਹੋ ਜੂਗੀ ਸੀ।
ਹੂੰ।
ਮੈਂ ਆਰਟੀਆਈ ਐਕਟਿਵਿਸਟ ਸੀ
ਹੂੰ।
ਔਰ ਡਰ ਲੱਗਦਾ ਸੀ ਉਹਨਾਂ ਚੋਰਾਂ ਨੂੰ।
ਹੂੰ।
ਇਹੀ ਨਹੀਂ ਕਿ ਪੰਜ ਸਾਲਾਂ ਦਾ, ਕੁਲਦੀਪ ਨੂੰ ਤਾਂ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਜਦੋਂ ਸਰਪੰਚੀ ਸ਼ੁਰੂ ਹੋਈ ਹੈ ਉਦੋਂ ਦਾ ਰਿਕਾਰਡ ਦਾ ਪਤਾ।
ਹੂੰ।
ਤੇ ਇਸੇ ਡਰ ਦੇ ਮਾਰੇ ਉਹਨਾਂ ਨੇ ਫੰਡਿੰਗ ਕੀਤੀ ਇੱਥੋਂ ਤੱਕ ਕਿ ਤਿੰਨ ਸੌ ਰੁਪਇਆ ਦਿਹਾੜੀ, ਤਿੰਨ ਬੋਤਲਾਂ ਦਾਰੂ ਦੀਆਂ ਲਈ ਲੋਕਾਂ ਨੂੰ ਆ ਕੇ ਕਿਹਾ ਗਿਆ ਕਿ ਸਾਡੇ ਨਾਲ ਤੁਸੀਂ ਗੇੜਾ ਲਵਾ ਦਿਓ ਸੀ, ਕੁਲਦੀਪ ਦੇ ਨਾਲ ਨਾ ਲਵਾਓ।
ਹੂੰ। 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 ਹੂੰ।
ਪਰ ਜੇ ਮੈਂ ਉਹਨਾਂ ਦੀ ਦਾਤ ਨਹੀਂ ਦੇ ਸਕਦਾ ਉਹਨਾਂ ਦੀ, ਮੈਂ ਕਹਿੰਦਾ ਉਹਨਾਂ ਨੂੰ ਸਿਰ ਝੁਕਦਾ ਮੇਰਾ ਆ ਪੰਜ ਸਾਲ ਨਹੀਂ, ਜਦੋਂ ਤੱਕ ਮੈਂ ਜਿਵਾਂਗਾ ਉਹਨਾਂ ਲੋਕਾਂ ਦਾ ਰਿਣੀ ਆ ਮੈਂ, ਜਿਨ੍ਹਾਂ ਨੇ ਦਿਲੋਂ ਤਨੋਂ ਮਨੋਂ ਸਪੋਰਟ ਕੀਤੀ ਬਈ ਸੀ।
ਹੂੰ। ਅੱਛਾ ਕੁਲਦੀਪ, ਇਹ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ, ਕਿੰਨੀਆਂ ਵੋਟਾਂ ਤੇ ਜਿੱਤੇ ਹੋ ਤੁਸੀਂ?
ਮੈਂ ਸੱਤ ਸੌ ਨੌ ਵੋਟਾਂ ਤੇ ਜਿੱਤਿਆ ਸੀ ਔਰ ਸਭ ਤੋਂ ਜ਼ਿਆਦਾ ਜਿਹੜੀਆਂ ਵੋਟਾਂ ਕੈਂਸਲ ਮੇਰੀਆਂ ਹੋਈਆਂ ਸੀ ਜੀ।
ਅੱਛਾ।
ਸੌ ਕੁ ਵੋਟ ਜਾਣੀ ਕਿ ਸਾਡੀ ਕੈਂਸਲ ਹੋ ਗਈ ਹੋਣੀ ਹੈ ਤੇ ਜ਼ਿਆਦਾ ਤਾਂ ਸੌ ਤੋਂ ਵੱਧ ਵੋਟਾਂ ਕੈਂਸਲ ਹੋਈਆਂ ਸੀਗੀਆਂ, ਉਸ ਦੇ ਵਿੱਚੋਂ ਜ਼ਿਆਦਾ ਵੋਟਾਂ ਜਿਹੜੀਆਂ ਸੀਗੀਆਂ ਮਤਲਬ ਕਿ ਸਾਡੀਆਂ ਸੀ।
ਹੂੰ। ਉਹ ਤੁਹਾਡੀਆਂ ਕੈਂਸਲ ਹੋਈਆਂ ਸੀ।
ਹਾਂਜੀ ਹਾਂਜੀ।
ਅੱਛਾ ਬਈ, ਕਾਰੋਬਾਰ ਕੀ ਹੈ ਕੁਲਦੀਪ ਆਪਣਾ?
ਕਾਰੋਬਾਰ ਜੀ ਮੈਂ ਏਸੀ ਫਰਿੱਜਾਂ ਦਾ ਮਕੈਨਿਕ ਵੀ ਸੀ ਤੇ ਮੈਂ ਪ੍ਰੈਸ ਮੀਡੀਆ ਦਾ ਕੰਮ ਵੀ ਕਰਦਾ ਸੀ ਸੀ ਨਾਲੋਂ ਨਾਲ।
ਠੀਕ ਹੈ। ਠੀਕ ਹੈ। ਅੱਛਾ, ਕੀ ਲੱਗਦਾ ਹੁਣ ਤੁਸੀਂ ਸਰਪੰਚ ਜਿੱਤ ਗਏ, ਹੁਣ ਅੱਗੇ ਪਿੰਡ ਦੇ ਵਿਕਾਸ ਲਈ ਕਿਹੜੇ-ਕਿਹੜੇ ਕੰਮ ਹੈ ਜਿਹੜੇ ਇੱਕ ਨੌਜਵਾਨ ਸਰਪੰਚ ਸੋਚਦਾ ਹੈ ਕਿ ਆਪਾਂ ਜੇ ਦੇਸ਼ ਨੂੰ ਅੱਗੇ ਵਧਾਉਣਾ ਹੈ ਤਾਂ ਆਹ ਕੰਮ ਹੈ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਹੂੰ।
ਕੋਈ ਇਹੋ ਜਿਹੀ ਤੁਹਾਡੇ ਦਿਮਾਗ 'ਚ ਬਣੀ ਹੋਵੇ ਗੱਲ?
ਜੇਕਰ ਗੱਲ ਕੰਮਾਂ ਦੀ ਹੋਵੇ, ਕੰਮ ਤਾਂ ਪਿਛਲੀਆਂ ਪੰਚਾਇਤਾਂ ਰਹੀਆਂ ਉਹ ਵੀ ਕਰਦੀਆਂ ਰਹੀਆਂ,
ਹੂੰ। ਹੂੰ।
ਪਰ ਮੈਂ ਸੋਚਦਾ ਕਿ ਨਵਾਂ ਕੁਝ ਹੋ ਜਾਵੇ ਸੀ। ਮੇਰੇ ਪਿੰਡ ਦੇ ਵਿੱਚ ਸਟੇਡੀਅਮ ਨਹੀਂ ਹੈਗਾ,
ਹੂੰ।
ਸਟੇਡੀਅਮ ਹੋਣਾ ਚਾਹੀਦਾ, ਪਰ ਨਾ ਕਦੇ ਪਿਛਲੀਆਂ ਪੰਚਾਇਤਾਂ ਨੇ ਇਹ ਚੀਜ਼ ਸੋਚੀ ਸੀ, ਸੋਚੀ ਵੀ ਹੋਊਗੀ ਸ਼ਾਇਦ ਨਹੀਂ ਕਰ ਪਾਏ।
ਹੂੰ।
ਕਿਉਂ? ਕਾਰਨ ਤੁਹਾਨੂੰ ਦੱਸ ਦੇਣਾ ਕਿ ਮੇਰੇ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਬਹੁਤ ਹੈ ਤੇ ਜੇਕਰ ਇੱਕ ਮੇਰੇ ਪਿੰਡ ਦੇ ਵਿੱਚ ਗ੍ਰਿਡ ਲੈ ਕੇ ਆਉਣਾ, ਉਹਦੇ ਵਾਸਤੇ ਵੀ ਜਗ੍ਹਾ ਚਾਹੀਦੀ ਹੈ ਔਰ ਸਟੇਡੀਅਮ ਵਾਸਤੇ ਵੀ ਜਗ੍ਹਾ ਚਾਹੀਦੀ ਹੈ ਸੀ।
ਹੂੰ। ਹੂੰ। ਹੂੰ।
ਅੱਜ ਸਾਡੇ ਬੱਚੇ ਆ ਜਿਹੜੇ ਸਟੇਡੀਅਮ ਤੋਂ ਬਿਨਾਂ ਜੇਕਰ ਫੌਜ ਦੀ ਭਰਤੀ ਲਈ ਰਨਿੰਗ ਕਰਦੇ ਆ ਤਾਂ ਉਹ ਜੈਤੋ ਜਾਂਦੇ ਆ ਕਿਉਂਕਿ ਉੱਥੇ ਸਟੇਡੀਅਮ ਬਣਿਆ ਹੋਇਆ।
ਹੂੰ।
ਪਰ ਮੈਂ ਚਾਹੁੰਦਾ ਕਿ ਮੇਰੇ ਪਿੰਡ ਦੇ ਵਿੱਚ ਹੋਵੇ, ਪਰ ਉਹਦੇ ਲਈ ਜਗ੍ਹਾ ਨਹੀਂ ਹੈਗੀ। ਪੰਚਾਇਤੀ ਜ਼ਮੀਨ ਬਹੁਤ ਆ ਸਾਡੇ, ਪਰ ਉਹ ਉਹਨਾਂ ਉੱਪਰ ਕੁਛ ਤੇ ਕੇਸ ਚੱਲੀ ਜਾਂਦੇ ਆ, ਕੁਛ ਕੁ ਨੱਪੀ ਹੋਈ ਹੈ।
ਹੂੰ। ਹੂੰ।
ਬਸ ਇਸੇ ਜ਼ਮੀਨ ਨੂੰ ਕਿਤੇ ਛੁੱਟ ਨਾ ਜਾਵੇ, ਇਸੇ ਗੱਲ ਦਾ ਡਰ ਸੀ। ਪਰ ਮੈਂ ਉਹ ਇਹ ਮੈਂ ਪਿਆਰ ਨਾਲ ਕਹਿਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਕਿ ਬੜਾ ਟਾਈਮ ਹੋ ਗਿਆ ਤੁਸੀਂ ਉਹ ਨੱਪ ਲਈ, ਦੱਬ ਲਈ, ਉਹਨਾਂ ਤੇ ਕੇਸ ਚੱਲੀ ਜਾ ਰਹੇ ਆ, ਪਰ ਉਹ ਛੁਡਵਾਵਾਂਗੇ।
ਹੂੰ।
ਮੈਂ ਚਾਹੁੰਦਾ ਕਿ ਸਾਡੇ ਪਿੰਡ ਦੀ ਜਿਹੜੀ ਨੌਜਵਾਨੀ ਆ, ਸਟੇਡੀਅਮ ਦੇ ਵਿੱਚ ਸਾਡੇ ਜਿਹੜੇ ਬੱਚੇ ਆ ਉਹ ਫੌਜ ਦੇ ਵਿੱਚ ਭਰਤੀ ਵਿੱਚ ਹੋਣਗੇ, ਪੁਲਿਸ ਵਿੱਚ ਹੋਣਗੇ, ਫਿਰ ਤੇ ਉਹਦੇ ਵਿੱਚ ਕਾਫੀ ਸਾਰੇ ਗਰਾਊਂਡ ਆ ਜਿਹੜੇ ਉਹ ਬਣ ਜਾਣਗੇ। ਜੇਕਰ ਗੱਲ ਕਬੱਡੀ ਦੀ ਕਰੀਏ, ਸਾਡਾ ਬੜਾ ਮੋਹ ਪਿਆਰ ਰਿਹਾ ਤੇ ਅੱਜ ਦੇਖੋ ਤੁਸੀਂ ਕਿੰਨੇ ਕੁ ਜਿਹੜੇ ਬੱਚੇ ਆ ਕਬੱਡੀ ਖੇਡਦੇ ਆ ਪਿੰਡਾਂ ਦੇ ਵਿੱਚ, ਆਪਾਂ ਅਕਸਰ ਜਾਂਦੇ ਹਾਂ, ਬਹੁਤ ਘੱਟ ਦੇਖਦੇ ਅਸੀਂ।
ਬਿਲਕੁਲ।
ਪਲੱਸ ਟੂ ਕੀਤੀ ਬੱਚਾ ਬਾਹਰ ਚਲਾ ਗਿਆ ਸੀ ਬਸ।
ਹੂੰ
ਪਰ ਮੈਂ ਚਾਹੁੰਦਾ ਕਿ ਮੇਰੇ ਪਿੰਡ ਦੇ ਬੱਚੇ ਆ, ਜੇਕਰ ਮੇਰੇ ਪੰਜ ਸਾਲਾਂ ਦੇ ਵਿੱਚ ਇੱਕ ਬੱਚਾ ਵੀ ਕਿਤੇ ਕੈਨੇਡਾ ਅਮਰੀਕਾ ਚਲਾ ਗਿਆ ਤੇ ਪਿੰਡ ਦਾ ਨਾਮ ਰੌਸ਼ਨ ਹੋ ਜਾਵੇ। ਕੁਲਦੀਪ ਨੂੰ ਨਹੀਂ ਚਾਹੀਦਾ ਕਿ ਕੁਲਦੀਪ ਦਾ ਨਾਮ ਰੌਸ਼ਨ ਹੋਵੇ ਸੀ, ਮੇਰੇ ਪਿੰਡ ਦਾ ਨਾਮ ਰੌਸ਼ਨ ਹੋਵੇ। ਚੰਦਭਾਨ ਦੇ ਵਿੱਚ ਕੋਈ ਸਰਪੰਚ ਬਣਿਆ ਸੀ ਤੇ ਉਹਨੇ ਆਹ ਚੀਜ਼ ਲੈ ਕੇ ਆਂਦੀ ਹੈ ਸੀ। ਸਟੇਡੀਅਮ ਬਣਵਾਵਾਂਗੇ। ਸਟੇਡੀਅਮ ਤੋਂ ਸਿਵਾਏ ਜੇ ਗੱਲ ਕੀਤੀ ਜਾਵੇ ਗ੍ਰਿਡ ਲੈ ਕੇ ਆਉਣਾ ਸੀ, ਉਹਦੇ ਲਈ ਵੀ ਜਗ੍ਹਾ ਚਾਹੀਦੀ ਹੈ। ਪਰ ਮੈਂ ਪਿੰਡ ਦੇ ਲੋਕਾਂ ਨੂੰ ਵੀ ਗੁਹਾਰ ਕਰੂੰਗਾ ਕਿ ਤੁਸੀਂ ਆਜੋ ਬੈਠੋ, ਕਿਉਂਕਿ ਪਿੰਡ ਦੇ ਲਈ ਪੰਚਾਇਤੀ ਜ਼ਮੀਨ ਇੰਨੀ ਹੋਣ ਦੇ ਲਈ ਬਾਵਜੂਦ ਵੀ ਪਿੰਡ ਦੇ ਕੋਲ ਇੱਕ ਰੁਪਈਏ ਦਾ ਇਨਕਮ ਸੋਰਸ ਨਹੀਂ ਹੈਗਾ ਕਿ ਸਾਡੇ ਕੋਲੇ ਇੱਕ ਰੁਪਈਆ ਹੈਗਾ, ਆ ਲਓ ਜੀ ਪੰਚਾਇਤ ਦੇ ਪੱਲੇ, ਪਰ ਉਹ ਇੱਕ ਰੁਪਈਆ ਨਹੀਂ ਹੈਗਾ।
ਹੂੰ
ਦੱਸੋ।
ਅੱਛਾ ਕੁਲਦੀਪ, ਜਿੰਨੀਆਂ ਕੁ ਤੁਸੀਂ ਸੁਪਨੇ ਸੋਚੇ ਐ, ਤੁਹਾਨੂੰ ਲੱਗਦਾ ਵੀ ਸਰਪੰਚੀ ਦਾ ਅਹੁਦਾ ਇਹਦੇ ਲਈ ਬਹੁਤ ਹੈ ਇਹ ਕੰਮ ਸਾਰੇ ਕਰਨ ਲਈ? ਕਿਉਂਕਿ ਸਰਪੰਚੀ ਇੱਕ ਸਿਆਸਤ ਦੀ ਸਭ ਤੋਂ ਥੱਲੜੀ ਪੌੜੀ ਹੈ ਤਾਂ ਕੀ ਲੱਗਦਾ ਅੱਗੇ ਆਉਣ ਵਾਲੇ ਸਮੇਂ 'ਚ ਇਹਤੋਂ ਉੱਪਰਲੀਆਂ ਪੌੜੀਆਂ ਵੀ ਚੜ੍ਹਨ ਦਾ ਸੋਚੋਗੇ?
ਜੀ। ਦੇਖੋ, ਇਹ ਲੋਕਾਂ ਦਾ ਪਿਆਰ ਹੈ ਜੀ।
ਹੂੰ
ਜੇਕਰ ਉਹਨਾਂ ਦੀ ਮਰਜ਼ੀ ਹੈ, ਲੋਕਤੰਤਰ ਹੈ, ਲੋਕ ਚਾਹੁਣ ਤਾਂ ਉੱਪਰ ਲੈ ਜਾਂਦੇ ਆ, ਲੋਕ ਚਾਹੁਣ ਤਾਂ ਥੱਲੇ ਕਰ ਦਿੰਦੇ ਆ ਜੀ।
ਹੂੰ
ਬਾਬਾ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ ਆਪਾਂ, ਉਹ ਇਸੇ ਸਰਪੰਚੀ ਤੋਂ ਹੀ ਚੱਲੇ ਸੀ, ਚੱਲੇ ਸੀ ਨਾ।
ਹੂੰ ਬਿਲਕੁਲ ਚੱਲੇ।
ਪਰ ਅਪ ਹੁੰਦੇ ਗਏ ਹੁੰਦੇ ਗਏ ਹੁੰਦੇ ਗਏ, ਮੁੱਖ ਮੰਤਰੀ ਵੀ ਬਣੇ, ਮੁੱਖ ਮੰਤਰੀ ਰਹੇ, ਫਿਰ ਕਿੰਨੀ ਵਾਰ ਮੁੱਖ ਮੰਤਰੀ ਬਣੇ ਸੀ।
ਹੂੰ
ਪਰ ਅੱਜ ਦੇਖੋ ਜੀ ਉਹ ਨੀਚੇ ਚਲੇ ਗਏ, ਲੋਕਾਂ ਦੀ ਬਦੌਲਤ ਹੀ ਹੈ ਨਾ। ਪਰ ਲੋਕਾਂ ਦਾ ਪਿਆਰ ਜੇਕਰ ਇਸੇ ਤੱਕ ਬਣਿਆ ਰਹਾ ਰਿਹਾ। ਪਰ ਮੈਂ ਚਾਹੁੰਦਾ ਕਿ ਮੈਂ ਇਹੀ ਨਹੀਂ ਕਿ ਸਟੇਡੀਅਮ ਜਾਂ ਗ੍ਰਿਡ ਲੈ ਕੇ ਆਉਣਾ ਸੀ, ਮੈਂ ਸਾਡੇ ਪਿੰਡ ਦੀ ਨੌਜਵਾਨੀ ਹੈ ਜਿਹੜੀ, ਉਹਦੇ ਲਈ ਉਹਨੂੰ ਨਸ਼ੇ, ਅੱਜ ਨਸ਼ਾ ਦੇਖੋ, ਨਸ਼ਿਆਂ ਦੀ ਦਲਦਲ ਦੇ ਲਈ ਜੇ ਸਰਪੰਚ ਚਾਹਵੇ ਤਾਂ ਨਸ਼ੇ ਤੋਂ ਮੁਕਤ ਕਰ ਸਕਦਾ ਆਪਦੇ ਪਿੰਡ ਦੇ ਲੋਕਾਂ ਨੂੰ। ਮੈਂ ਪੂਰੇ ਪੰਜਾਬ ਦੀ ਗੱਲ ਨਹੀਂ ਕਰਾਂਗਾ, ਮੈਂ ਸੋਚਾਂਗਾ ਕਿ ਮੇਰੇ ਪਿੰਡ ਦੇ ਲੋਕ ਆ ਜਿਹੜੇ ਉਹ ਨਸ਼ੇ ਤੋਂ ਪਾਸੇ ਹੋ ਜਾਣ। ਮੇਰਾ ਇਹ ਨਹੀਂ ਮਕਸਦ ਕਿ ਚਿੱਟਾ ਵੇਚਦਾ ਕੋਈ, ਜਰਦੇ ਦੀ ਪੁੜੀ ਜਰਦਾ ਖਾਂਦਾ ਕੋਈ, ਉਹਨੂੰ ਬੰਦ ਕਰ ਦਿਓ ਜੀ।
ਹੂੰ ਹੂੰ
ਦੇਖੋ, ਕੋਈ ਵੀ ਮਰੀਜ਼ ਹੈ, ਉਹਦੀ ਦਵਾਈ ਇੱਕੋ ਦਮ ਬੰਦ ਕਰ ਦਾਂਗੇ, ਉਹ ਡੈੱਡ ਹੋ ਜਾਊਗਾ ਸੀ, ਮਰ ਜਾਊਗਾ ਸੀ।
ਹੂੰ
ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਨਸ਼ਾ ਵੇਚਦੇ ਆ, ਮੈਂ ਪਹਿਲ ਨੰਬਰ ਤੇ ਦੋ ਹੋਕੇ ਦਵਾ ਦਿੱਤੇ ਆ। ਤੀਜਾ ਵਾਰ ਲਾਸਟ ਵਾਰਨਿੰਗ ਹੈ, ਮੈਂ ਘਰ ਘਰ ਜਾ ਕੇ ਇੱਕ ਵਾਰੀ ਕਹਿ ਦਿੱਤਾ ਵੀ ਬਾਈ ਜੀ ਚਿੱਟਾ ਵੇਚਣ ਵਾਲਾ, ਚਿੱਟਾ ਖਾਣ ਵਾਲਾ ਜੇਕਰ ਕੋਈ ਦਿਖ ਗਿਆ ਮੈਨੂੰ, ਮੈਂ ਘਰ ਘਰ ਜਾ ਕੇ ਇਹ ਵੀ ਕਹਿ ਦਿੱਤੀ ਕਿ ਤੁਸੀਂ ਮੈਨੂੰ ਫੋਟੋ ਭੇਜ ਦਿਓ, ਇਹ ਨਾ ਹੋਵੇ ਤੁਹਾਡੀ ਨਿੱਜੀ ਰੰਜਿਸ਼ ਹੋਵੇ ਗੁਆਂਢੀ ਦੇ ਨਾਲ, ਤੁਸੀਂ ਕਹਿ ਦਿਓ ਭਾਈ ਚਿੱਟਾ ਵੇਚਦਾ, ਜਾਂ ਤੁਸੀਂ ਫੜਵਾ ਦਿਓ, ਤੁਸੀਂ ਦਰਖਾਸਤ ਦੇ ਦਿਓ, ਤੁਸੀਂ ਕਹਿ ਦਿਓ ਉੱਦਾਂ ਹੀ ਬਿਨਾਂ ਸਬੂਤ ਤੋਂ ਪੁਲਿਸ ਲੈ ਕੇ ਜਾਂਦੀ ਹੈ ਤਾਂ ਗਲਤ ਹੈ।
ਬਿਲਕੁਲ।
ਤੁਸੀਂ ਸਬੂਤ ਦੇ ਆਧਾਰ ਤੇ ਚਿੱਟਾ ਬਾਹਰੋਂ ਵੇਚਣ ਆਉਂਦਾ ਕੋਈ ਤਾਂ ਉਹਦੀ ਫੋਟੋ ਖਿੱਚੋ, ਵਿਦ ਪ੍ਰੂਫ ਉਹ ਫੜਾਉਂਦੇ ਦੀ ਫੋਟੋ ਖਿੱਚੋ, ਮੈਨੂੰ ਭੇਜੋ, ਮੈਂ ਪੁਲਿਸ ਨੂੰ ਫੜਵਾਵਾਂਗਾ। ਜੇਕਰ ਉਸ ਬੰਦੇ ਦੀ ਕੋਈ ਜ਼ਮਾਨਤ ਕਰਵਾਉਂਦਾ ਤਾਂ ਅੱਗੇ ਤੋਂ ਗਾਂਹ ਤੋਂ ਪ੍ਰਾਪਰਟੀ ਸੀਜ਼ ਕਰਵਾਈ ਜਾਊਗੀ, ਕਿਉਂਕਿ ਹਦਾਇਤਾਂ ਨੇ, ਕਿਉਂਕਿ ਉਹ ਪ੍ਰਾਪਰਟੀ ਅਟੈਚ ਕਰਕੇ ਜ਼ਮਾਨਤ ਕਰਵਾਉਂਦਾ, ਤੇ ਜ਼ਮਾਨਤ ਕਰਵਾਉਂਦਾ ਜੇਕਰ ਉਹ ਦੁਬਾਰਾ ਗਲਤੀ ਕਰਦਾ ਤਾਂ ਫਿਰ ਗਲਤੀ ਦੀ ਸਜ਼ਾ ਗਲਤੀ ਕਰਨ ਵਾਲੇ ਨੂੰ ਨਹੀਂ, ਗਲਤੀ ਕਰਵਾਉਣ ਵਾਲੇ ਨੂੰ ਸਭ ਤੋਂ ਪਹਿਲਾਂ ਮਿਲਣੀ ਚਾਹੀਦੀ ਹੈ।
ਹੂੰ ਬਿਲਕੁਲ। ਹੂੰ ਹੂੰ ਹੂੰ
ਜਿਵੇਂ ਸਿਆਣੇ ਕਹਿੰਦੇ ਆ ਕਿ ਚੋਰ ਨੂੰ ਖਤਮ ਨਾ ਕਰੋ, ਚੋਰ ਦੀ ਮਾਂ ਨੂੰ ਹੀ ਖਤਮ ਕਰ ਦਿਓ। ਮੇਰਾ ਇਹ ਅਸੂਲ ਹੈ ਜੀ, ਮੈਂ ਆਪਣੇ ਅਸੂਲਾਂ ਤੋਂ ਕਦੇ ਨਹੀਂ ਭਟਕਾਂਗਾ।
ਕੁਲਦੀਪ ਸਿੰਘ ਜੀ, ਮੇਰਾ ਅਖੀਰਲਾ ਸਵਾਲ ਹੈ, ਇੱਕ ਸਰਪੰਚ ਹੋਣ ਦੇ ਨਾਤੇ ਤੁਸੀਂ ਪਿੰਡ ਦੇ ਸਰਪੰਚ ਹੋ, ਜਿਵੇਂ ਚੰਦਭਾਨ ਅੱਜ ਡਿੰਪੀ ਚੰਦਭਾਨ ਦੇ ਨਾਮ ਨਾਲ ਮਸ਼ਹੂਰ ਹੈ, ਆਉਣ ਵਾਲੇ ਸਮੇਂ 'ਚ ਚੰਦਭਾਨ ਅੱਜ ਤੋਂ ਪੰਜ ਸਾਲਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਮਸ਼ਹੂਰ ਹੋਊਗਾ?
ਜੀ।
ਆਪਾਂ ਸ਼ਾਰਟ 'ਚ ਦਰਸ਼ਕਾਂ ਨੂੰ ਦੱਸੀਏ।
ਜੀ ਦੇਖੋ, ਜੇ ਪਰਮਜਿੰਦਰ ਸਿੰਘ ਡਿੰਪੀ ਦੀ ਗੱਲ ਕਰੀਏ, ਬੜੇ ਹਰਮਨ ਪਿਆਰੇ ਸੀ, ਕਹਿ ਦਈਏ ਕਿ ਸਾਡੇ ਪਿੰਡ ਲਈ ਕੁਛ ਚੰਗਾ ਕਰਨ ਤੋਂ ਪਹਿਲਾਂ ਮੇਰੇ ਪਿੰਡ 'ਚ ਤਾਂ ਉਹ ਦੁਨੀਆ ਤੋਂ ਚਲੇ ਗਏ, ਕਿਉਂਕਿ ਜਦੋਂ ਉਹਨਾਂ ਨੇ ਜੇਲ੍ਹ ਤੋਂ ਬਾਹਰ ਆ ਕੇ ਇਹ ਕੁਛ ਕਰਨਾ ਸੀ ਤਾਂ ਉਦੋਂ ਹੀ ਪਰਮਾਤਮਾ ਨੇ ਉਹਨਾਂ ਨੂੰ ਹਨਾ ਉੱਪਰ ਬੁਲਾ ਲਿਆ, ਰੁਖਸਤ ਹੋ ਗਏ ਉਹ ਦੁਨੀਆ ਤੋਂ।
ਹੂੰ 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 ਬਿਲਕੁਲ।
ਪਰ ਉਹਨਾਂ ਦਾ ਨਾਮ ਬਹੁਤ ਹੈ। ਇੱਕ ਵਾਰੀ ਦੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਮੈਂ ਚੰਡੀਗੜ੍ਹ ਗਿਆ ਸੀ ਤਾਂ ਉਹਨਾਂ ਦਾ ਨਾਮ, ਉਹਨਾਂ ਨੇ ਮੈਨੂੰ ਪੁੱਛਿਆ ਕਿ ਕਿਹੜੇ ਪਿੰਡ ਤੋਂ ਤੁਸੀਂ, ਮੈਂ ਉਹਨਾਂ ਨੂੰ ਦੱਸਿਆ ਤੇ ਕਹਿੰਦੇ ਪਰਮਜਿੰਦਰ ਸਿੰਘ ਡਿੰਪੀ ਬਰਾੜ ਦੇ ਪਿੰਡ ਤੋਂ ਹੋ ਤੁਸੀਂ।
ਹੂੰ ਹੂੰ
ਤਾਂ ਉਹਨਾਂ ਨੇ ਮੈਨੂੰ ਸਪੈਸ਼ਲੀ ਕਮਰਾ ਦਿੱਤਾ ਸੀ ਔਰ ਮੈਂ ਉੱਥੇ ਰਿਹਾ ਸੀ।
ਅੱਛਾ।
ਉਹ ਤਾਂ ਇੰਨੇ ਕੁ ਮਸ਼ਹੂਰ ਸੀ, ਕਹਿ ਦਈਏ ਕਿ ਬੜਾ ਨਾਮ ਸੀ ਉਹਨਾਂ ਦਾ। ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੇ ਨਾਮ ਨੂੰ ਆ ਜਿਹੜਾ ਬਰਕਰਾਰ ਰੱਖਿਆ ਜਾਵੇ, ਕਿ ਮੇਰਾ ਪਿੰਡ ਹੈ, ਕੋਈ ਚੰਗਾ ਕੰਮ ਕਰ ਦੇਵਾਂ ਕਿ ਹਾਂ ਜ਼ਰੂਰ ਭਾਈ ਇਹ ਕੰਮ ਹੈ ਜਿਹੜਾ ਪਰਮਜਿੰਦਰ ਸਿੰਘ ਡਿੰਪੀ ਦੇ ਪਿੰਡ ਵਿੱਚ ਹੋਇਆ ਤੇ ਲੋਕ ਜ਼ਿਕਰ ਜ਼ਰੂਰ ਕਰਿਆ ਕਰਨ ਜੀ। ਮੇਰੀ ਇਹ ਕੋਸ਼ਿਸ਼ ਹੋਊਗੀ, ਕਿਉਂਕਿ ਮੇਰੇ ਪਿੰਡ ਦੇ ਲੋਕਾਂ ਨੂੰ ਵੀ ਮੇਰੀ ਅਪੀਲ ਹੈ ਤੇ ਮੇਰਾ ਸਾਥ ਦੇਣ। ਪਰ ਜਿਹੜੇ ਢਾਹ ਲਾਉਣਾ ਚਾਹੁੰਦੇ ਸੀ, ਮੈਂ ਅੱਜ ਮੈਨੂੰ ਸਰਪੰਚ ਬਣ ਗਿਆ, ਮੈਨੂੰ ਸਾਰੇ ਪਿੰਡ ਨੇ ਵੋਟਾਂ ਪਾਤੀਆਂ, ਪਰ ਮੇਰੀ ਕਿਸੇ ਨਾਲ ਕੋਈ ਨਹੀਂ।
ਹੂੰ
ਕਿਉਂਕਿ ਦੇਖੋ ਜਦੋਂ ਸਰਪੰਚੀ ਲਈ ਖੜ੍ਹੇ ਹੁੰਦੇ ਆਪਾਂ ਜਾਂ ਐਮ ਐਲ ਏ ਲਈ ਖੜ੍ਹੇ ਹੁੰਦੇ ਹਾਂ, ਉਦੋਂ ਤਾਂ ਕੈਂਡੀਡੇਟ ਸਾਰੇ ਖੜ੍ਹੇ ਹੁੰਦੇ ਆ, ਪਰ ਵੋਟਾਂ ਪਾਉਣਾ ਸਾਰਿਆਂ ਦਾ ਅਧਿਕਾਰ ਆ। ਅਤੇ ਮੈਂ ਇਹ ਪਹਿਲਾਂ ਤਾਂ ਅਪੀਲ ਕਰਦਾ ਸਾਰਿਆਂ ਨੂੰ ਕਿ ਜਦੋਂ ਵੋਟਾਂ ਦੀ ਹੁੰਦਾ ਨਾ ਸਮਾਂ, ਤਾਂ ਉਦੋਂ ਆਪਾਂ ਨੂੰ ਇੰਨਾ ਵੀ ਨਹੀਂ ਗਿਰਨਾ ਚਾਹੀਦਾ ਕਿ ਤੁਸੀਂ ਸਾਰੀ ਉਮਰ ਲਈ ਕਿਸੇ ਦੀਆਂ ਨਜ਼ਰਾਂ 'ਚ ਗਿਰ ਜਾਓ।
ਹੂੰ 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 ਹੂੰ
ਅਤੇ ਪਰ ਜਿਨ੍ਹਾਂ ਦਾ ਕੰਮ ਵੋਟਾਂ ਵਿੱਚ ਖੜ੍ਹੇ ਹੁੰਦੇ ਆ, ਕਿਉਂਕਿ ਉਹ ਨਹੀਂ ਗਿਰਦੇ, ਅਸਲ ਦੇ ਵਿੱਚ ਉਹ ਲੋਕ ਗਿਰਦੇ ਆ ਜਿਹੜੇ ਮਤਲਬ ਕਿ ਨਾਲ ਚੱਲਦੇ ਹੁੰਦੇ ਆ, ਉਹਨਾਂ ਨੂੰ ਨਹੀਂ ਗਿਰਨਾ ਚਾਹੀਦਾ।
ਹੂੰ
ਪਰ ਮੈਨੂੰ ਸਾਰੇ ਪਿੰਡ ਨੇ ਵੋਟਾਂ ਪਾਤੀਆਂ, ਅੱਜ ਮੈਂ ਸਾਰੇ ਪਿੰਡ ਦੇ ਲੋਕਾਂ ਦਾ ਸਰਪੰਚ ਹੈ ਔਰ ਮੈਂ ਸਾਰਿਆਂ ਦਾ ਸਰਪੰਚ ਹਾਂ ਔਰ ਸਾਰਿਆਂ ਦੇ ਕੰਮ ਹੋਣਗੇ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਮੇਰੇ ਕੋਲ ਆਓ ਅਤੇ ਸਾਰੇ ਪਿੰਡ ਦੇ ਲੋਕਾਂ ਦਾ, ਸਾਰੇ ਪਿੰਡ ਦੇ ਵਿੱਚ ਜਿੰਨੀ ਨੌਜਵਾਨੀ ਆ ਉਹਨਾਂ ਲਈ ਰੁਜ਼ਗਾਰ ਪੈਦਾ ਕਰਨ ਦੇ ਵੀ ਮੌਕੇ ਚਾਹੀਦੇ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਵਾਂ ਕਿ ਸਕੂਲ ਹੈ ਜਿਹੜੇ ਉਹ ਪਛੜਦੇ ਜਾ ਰਹੇ ਆ।
ਹੂੰ ਹੂੰ
ਐਜੂਕੇਸ਼ਨ ਨਾਲ ਮੈਨੂੰ ਬੜਾ ਪਿਆਰ ਹੈ।
ਹੂੰ
ਮੈਂ ਚਾਹੁੰਦਾ ਕਿ ਅੱਜ ਜਿਹੜੇ ਬੱਚੇ ਆ, ਜਰਨਲ ਵਰਗ ਦੀ ਗੱਲ ਕੀਤੀ ਜਾਵੇ, ਚਾਹੇ ਉਹਨਾਂ ਕੋਲੇ ਨਾ ਅੱਧਾ ਕਿੱਲਾ ਵੀ ਪੈਲੀ ਦਾ ਨਾ, ਤਾਂ ਵੀ ਉਹ ਬੱਚਾ ਆਪਦਾ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਂਦਾ।
ਹੂੰ ਹੂੰ
ਔਰ ਮੇਰੀ ਸੋਚ ਹੈ ਕਿ ਕਿਉਂ ਨਾ ਸਰਕਾਰੀ ਸਕੂਲ ਨੂੰ ਪ੍ਰਾਈਵੇਟ ਸਕੂਲ ਦੀ ਤਰ੍ਹਾਂ ਹੋ ਜਾਵੇ, ਤੇ ਲਿਪੀ ਪੋਚੀ ਨਾਲ ਸਕੂਲ ਉਹ ਨਹੀਂ ਬਣਦੇ, ਐਜੂਕੇਸ਼ਨ ਨਾਲ ਉਹ ਸਕੂਲਾਂ ਨੂੰ ਜਿਹੜਾ ਸੁਧਾਰਿਆ ਜਾ ਸਕਦਾ।
ਸੁਧਾਰਿਆ ਜਾ ਸਕਦਾ।
ਜੇਕਰ ਸਕੂਲ ਦੇ ਵਿੱਚ ਐਜੂਕੇਸ਼ਨ ਹੈ ਤਾਂ ਹੀ ਬੱਚੇ ਸਕੂਲ ਦੇ ਵਿੱਚ ਆਉਣਗੇ। ਮੇਰੀ ਕੋਸ਼ਿਸ਼ ਇਹ ਹੈ ਹੋਵੇਗੀ, ਔਰ ਮੈਂ ਦੋ ਹਜ਼ਾਰ ਅਠਾਰਾਂ ਤੋਂ ਚੱਲ ਰਿਹਾ ਐਜੂਕੇਸ਼ਨ ਨੂੰ ਲੈ ਕੇ ਕਿ ਐਜੂਕੇਸ਼ਨ ਜੇਕਰ ਤਕੜੇ ਦੇ ਬੱਚੇ ਨੂੰ ਚੰਗੀ ਮਿਲਦੀ ਹੈ ਤਾਂ ਮਾੜੇ ਦੇ ਨੂੰ ਵੀ ਉਹ ਮਿਲੇ, ਕਿਉਂਕਿ ਇੱਕ ਸਿੱਖਿਆ ਹੀ ਉਹ ਹੈ ਜੋ ਪੜ੍ਹੂਗਾ, ਜਾਣੂਗਾ, ਉਹ ਦਹਾੜੂਗਾ। ਲੇਕਿਨ ਤੁਹਾਡੇ ਪੱਲੇ ਜੋ ਸਿੱਖਿਆ ਨਹੀਂ ਹੈਗੀ ਤਾਂ ਤੁਸੀਂ ਅੱਗੇ ਕੁਝ ਨਹੀਂ ਕਰ ਸਕਦੇ। ਇਹ ਸਭ ਤੁਸੀਂ ਜਾਣਦੇ ਹੋ।
ਬਹੁਤ ਬਹੁਤ ਧੰਨਵਾਦ ਕੁਲਦੀਪ ਜੀ।
ਜੀ ਬਾਈ ਜੀ, ਤੁਸੀਂ ਆਏ, ਧੰਨਵਾਦ ਜੀ।
ਤਾਂ ਦੋਸਤੋ, ਇਹ ਸਨ ਸਰਪੰਚ ਕੁਲਦੀਪ ਸਿੰਘ, ਮੌਜੂਦਾ ਸਰਪੰਚ ਪਿੰਡ ਚੰਦਭਾਨ। ਇਹਨਾਂ ਦੇ ਕਾਫੀ ਵਲਵਲੇ ਤੁਸੀਂ ਇਸ ਵੀਡੀਓ ਰਾਹੀਂ ਸੁਣੇ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਇਹਨਾਂ ਤੇ ਕਿੰਨਾ ਕੁ ਬੂਰ ਪੈਂਦਾ। ਧੰਨਵਾਦ ਦੋਸਤੋ।